ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣੀ ਹਾਂ cotton ਦੇ ਸੂਟ, ਪਿਓਰ cotton ਦੇ ਸੂਟ। ਬਹੁਤ ਹੀ ਸਰਦਾਰੀ ਕਲਰ ਨੇ ਇਹਨਾਂ ਦੇ। ਅੱਜ ਦੀ ਵੀਡੀਓ 'ਚ ਤੁਹਾਨੂੰ all over matching printed suit ਦਿਖਾਉਂਗੀ with ਦੁਪੱਟਾ। ਇਹ ਸੂਟਾਂ ਦਾ ਪ੍ਰਾਈਸ ਪੰਜ ਸੌ ਆ। ਪਿਓਰ ਕੈਮਰਿਕ cotton ਦੇ ਸੂਟ ਨੇ ਇਹ। ਇਹ ਆਲ ਓਵਰ ਸੂਟ ਨੇ, ਇਹਨਾਂ 'ਚ breek ਬੁੱਟੀ ਵੀ ਆ ਤੇ ਵਰਕ ਵਾਲੇ ਸੂਟ ਨੇਗੇ। ਪਿਓਰ cotton ਦਾ ਫੈਬਰਿਕ ਆ ਇਹ, ਵਿਦ ਪਿਓਰ ਦੁਪੱਟਾ। ਇਹਨਾਂ ਦੀ ਵੀ ਕਾਫੀ ਨਾਰਮਲ ਜਿਹੀ ਰੇਂਜ ਆ। ਇਹਨਾਂ 'ਚ ਕਲਰ ਦੇਖ ਸਕਦੇ ਹੋ, ਕਈ ਕਲਰ ਨੇ ਇਸ 'ਚ। ਇਹ ਵੀ ਪਿਓਰ cotton ਦੇ ਸੂਟ ਵਿਦ ਦੁਪੱਟਾ। ਇਹ ਵਰਕ ਹੋਏ ਹੋਏ ਨੇ ਸੂਟ ਸਾਰੇ। ਇਹ ਵੀ ਨੈਕ ਬਣਿਆ ਹੋਇਆ ਇਹਨਾਂ ਦਾ। ਇਹ ਬਾਟਮ ਵਰਕ ਹੋਇਆ ਹੋਇਆ ਇਹਨਾਂ ਤੇ। ਜਾਰਜਟ ਦੇ ਸੂਟ ਨੇ ਇਹ। ਇਹ ਪੇਂਟ ਹੋਇਆ ਹੋਇਆ ਇਹਨਾਂ ਤੇ। ਇਹ ਸੂਟ ਵਿਦ ਦੁਪੱਟਾ, ਇਹਨਾਂ ਦੀ ਰੇਂਜ ਹੈਗੀ ਪੰਦਰਾਂ ਸੌ। ਇਹ ਸੂਟ ਪੰਦਰਾਂ ਸੌ ਦੀ ਰੇਂਜ 'ਚ ਨੇ। ਇਹ ਚਿਕਨ ਬਾਟਮ ਦੇ ਨਾਲ ਨੇ, ਤੁਸੀਂ ਪਲਾਜ਼ੋ ਵੀ ਬਣਾ ਸਕਦੇ ਹੋ ਇਹਨਾਂ ਦਾ। ਇਹ ਸੀਜ਼ਨ ਦੇ ਇਹ ਲੇਟੈਸਟ ਡਿਜ਼ਾਈਨ ਨੇ, ਮੈਚਿੰਗ ਸੂਟ।
Thank you.